ਇਸ ਵੀਡੀਓ ਦੇ ਵਿੱਚ ਇਹ ਨੌਜਵਾਨ ਹੰਗਾਮਾ ਕਰਦੇ ਹੋਏ ਨਜ਼ਰ ਆ ਰਹੇ ਹਨ ਤੇ ਇਹਨਾਂ ਦੇ ਹੰਗਾਮੇ ਦਾ ਕਾਰਨ ਸੁਣ ਤੁਸੀਂ ਵੀ ਹੈਰਾਨ ਹੋ ਜਾਓਗੇ। ਭਲਾ ਰਾਤ ਦੇ ਨੌ ਦਸ ਵਜੇ ਲੋਕਾਂ ਦੇ ਸੌਣ ਦਾ ਸਮਾਂ ਹੁੰਦਾ ਹੈ, ਅਜਿਹਾ ਇਹਨਾਂ ਨੌਜਵਾਨਾਂ ਦੀ ਕਿਹੜੀ ਬੇਲਣੇ ਦੇ ਵਿੱਚ ਬਾਂਹ ਆਈ ਸੀ ਜੋ ਕਿ ਰਾਤ ਨੂੰ ਇਹਨਾਂ ਨੂੰ ਹੰਗਾਮਾ ਕਰਨਾ ਪਿਆ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਸੁਣੋ ਸਾਰੀ ਗੱਲਬਾਤ, ਨਹੀਂ ਤਾਂ ਤੁਸੀਂ ਵੀ ਕਿਸੇ ਦੇ ਹੱਥੋਂ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ।
ਹੱਦ ਹੋ ਗਈ ਆ ਸਰ, ਪੁਲਿਸ ਵਾਲੇ ਕੋਲ ਖੜੇ ਆ ਤੇਰੇ। ਮੈਂ ਇੰਨੀ ਪੁਲਿਸ ਦੇ ਵਿੱਚੋਂ ਭੱਜੂਗਾ ਯਾਰ, ਪਾਗਲਾਂ ਵਾਲੀਆਂ ਗੱਲਾਂ ਕਰੀ ਜਾਂਦਾ ਤੂੰ ਤਾਂ ਯਾਰ। ਦੱਸ ਅੰਕਲ, ਮੇਰਾ ਆਪਰੇਟ ਹੋਇਆ ਹੋਇਆ। ਚਲੋ ਚਲੋ, ਉਹ ਬੰਦਾ ਠੀਕ ਨਹੀਂ ਹੈਗਾ ਭਾਜੀ ਯਾਰ, ਦੱਸ ਆਪਰੇਟ ਹੋਇਆ ਠੀਕ ਨਹੀਂ ਆ, ਪਿੱਤਲ ਲੱਗ।
ਤੁਸੀਂ ਤੁਸੀਂ ਭਾਜੀ ਨਾ
ਪੈਸੇ ਦੇ ਗਰੀਬ ਬੰਦੇ ਦੇ ਪੈਸੇ ਤੁਸੀਂ ਦੋਨੇ ਹੋਣਗੇ ਤੇ
ਭਾਜੀ, ਕੀ ਕੀ ਮਾਮਲਾ ਕੀ ਭਾਜੀ?
ਸਰ, ਅਸੀਂ ਵੀਜ਼ਾ ਲਵਾਇਆ ਸੀਗਾ ਜੀ।
ਲੈ ਲੇਗਾ ਫਿਰ ਤੂੰ?
ਠੀਕ ਹੈ ਜੀ, ਅਸੀਂ ਵੀਜ਼ਾ ਲਵਾਇਆ ਸੀ ਸਰ। ਸਾਡੇ ਸਰ ਇਹਨੂੰ ਲੈ ਕੇ ਜਾਂਦੇ ਪਏ ਸਰ, ਇਹਨਾਂ ਨੂੰ ਭਜਾ ਦੇਣਾ।
ਗੱਡੀ 'ਚ ਬਿਠਾਓ ਭਾਜੀ, ਗੱਡੀ 'ਚ ਬਿਠਾਓ।
ਉਹ ਨਹੀਂ ਭਜਾਉਂਦੇ, ਨਹੀਂ ਨਹੀਂ, ਇਦਾਂ ਨਹੀਂ ਭਜਾਉਂਦੇ।
ਉਹ ਨਹੀਂ ਭਾਈ,
ਸਰ ਅਸੀਂ ਵੀਜ਼ਾ ਲਵਾਇਆ
ਤੇ ਹਾਂਜੀ, ਕੰਪਲੇਂਟ ਕੀਤੀ? ਇਹਨੂੰ ਕਿੱਥੋਂ ਫੜਿਆ?
ਆ ਇਹਨਾਂ ਦਾ ਬੰਦਾ ਹੈ ਭਾਜੀ।
ਇਸ ਮੌਕੇ ਨੌਜਵਾਨਾਂ ਨੇ ਇੱਕ ਟਰੈਵਲ ਏਜੰਟ ਤੇ ਠੱਗੀ ਮਾਰਨ ਦੇ ਗੰਭੀਰ ਇਲਜ਼ਾਮ ਲਗਾਏ ਹਨ। ਐਨੇ ਨੂੰ ਹੀ jalandhar ਦੇ ਥਾਣਾ ਨੰਬਰ ਸੱਤ ਦੀ ਪੁਲਿਸ ਉਸ ਨੂੰ ਫੜ ਕੇ ਲੈ ਜਾਂਦੀ ਹੈ। ਜਦੋਂ ਪੱਤਰਕਾਰਾਂ ਨੇ ਮਾਮਲੇ ਨੂੰ ਜਾਣਨ ਲਈ ਥਾਣੇ ਦਾ ਬੂਹਾ ਖੜਕਾਇਆ ਤਾਂ ਮੁਲਾਜ਼ਮਾਂ ਨੇ ਦਰਵਾਜ਼ਾ ਬੰਦ ਕਰ ਲਿਆ।
ਆ ਮੁੰਸ਼ੀ ਸਾਹਿਬ ਹੈ,
ਇਹ ਡੇ ਡਿਊਟੀ ਵਾਲਾ ਮੁੰਡਾ ਵਾ।
ਤੁਸੀਂ ਕਹਿ ਤਾ ਉਹਨਾਂ ਨੂੰ, ਮੁੰਸ਼ੀ ਸਾਹਿਬ ਨੂੰ?
ਕਿੱਦਾਂ?
ਬਾਹਰ ਕਿਹਾ ਉਹਨਾਂ ਨੂੰ ਗੇਟ ਬੰਦ ਕੀਤਾ ਜੀ, ਬੰਦ- ਪੱਤਰਕਾਰ ਆਏ, ਕਿਹਾ ਤੁਸੀਂ ਉਹਨਾਂ ਨੂੰ?
ਮੈਂ ਮੁੰਸ਼ੀ ਸਾਹਿਬ ਨੇ ਦੱਸਿਆ, ਕਹਿੰਦੇ ਡਿਊਟੀ ਅਫਸਰ ਜੀ ਆ ਰਹੇ ਆ। ਮਗਰੇ।
ਪਰ ਤੁਸੀਂ ਵੀਰ ਜੀ ਗੇਟ ਤਾਂ ਖੋਲੋ, ਗੇਟ ਗੇਟ ਕਿਉਂ ਬੰਦ ਕੀਤਾ ਆਪਾਂ?
ਭਾਜੀ, ਦੋ ਮਿੰਟ, ਮੈਨੂੰ ਮੁੰਸ਼ੀ ਸਾਹਿਬ ਜੀ ਦਾ ਆਰਡਰ ਆ, ਵੇਖੋ।
ਉਹਨਾਂ ਨੇ ਕਿਹਾ ਗੇਟ ਬੰਦ ਕਰ ਦਿਓ।
ਕਿੱਦਾਂ ਜੀ?
ਉਹਨਾਂ ਨੇ ਕਿਹਾ ਗੇਟ ਬੰਦ ਕਰ ਦਿਓ।
ਦੋ ਮਿੰਟ ਵਾਸਤੇ, ਦੋ ਮਿੰਟ।
ਨਹੀਂ ਨਹੀਂ, ਉਹਨਾਂ ਨੇ ਉਹਨਾਂ ਨੇ ਕਿਹਾ ਤੁਹਾਨੂੰ ਗੇਟ ਬੰਦ ਕਰ ਦਿਓ ਵੈਸੇ ਉੱਦਾਂ?
ਇੱਥੇ ਹੀ।
ਉਹਨਾਂ ਨੇ, ਮੇਰੀ ਗੱਲ ਸੁਣੋ, ਉਹਨਾਂ ਨੇ ਕਿਹਾ
ਡਿਊਟੀ ਅਫਸਰ ਜੀ ਨੇ ਆ ਜਾਣਾ ਤੇ ਹੁਣੇ ਤੁਸੀਂ
ਮੈਂ ਐਗਰੀਡ, ਮੈਂ ਤੁਹਾਨੂੰ ਇਹ ਕਹਿਣਾ ਪਿਆ ਸ਼੍ਰੀਮਾਨ ਜੀ, ਉਹਨਾਂ ਨੇ ਕਿਹਾ ਤੁਹਾਨੂੰ ਗੇਟ ਬੰਦ ਕਰਨ ਨੂੰ ਕਿ ਗੇਟ ਬੰਦ ਕਰ ਦਿਓ, ਤੁਸੀਂ ਗੇਟ ਬੰਦ ਕੀਤਾ ਹੋਇਆ।
ਕਿੱਦਾਂ ਜੀ? ਵੇਖੋ, ਗੇਟ ਬੰਦ ਦਾ ਦਾ ਬੰਦ ਗੇਟ ਦਾ ਗੇਟ ਬੰਦ ਦਾ ਮਤਲਬ ਇਹ ਨਹੀਂਗਾ ਵੀ ਗੇਟ ਬੰਦ ਕਰਕੇ ਆਪਾਂ ਲਾਪਰਵਾਹਾਂ ਵਾਂਗੂ ਬੈਠੇ।
ਕਿਉਂ ਕੀਤਾ ਆਪਾਂ ਗੇਟ ਬੰਦ?
ਗੇਟ ਦੇ ਉੱਤੇ ਮੈਂ ਤੈਨਾਤ
ਪਰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਪਬਲਿਕ ਆਪਾਂ ਹੁਣ ਅੰਦਰ, ਮੈਂ ਮੈਂ ਸਮਝ ਗਿਆ ਤੁਹਾਡੀ ਗੱਲ, ਪਰ ਤੁਸੀਂ ਗੇਟ ਖੋਲੋ, ਅਸੀਂ ਆਏ ਆ, ਤੁਸੀਂ ਗੇਟ ਖੋਲੋ, ਤੁਸੀਂ ਗੇਟ ਤਾਂ ਖੋਲੋ, ਪੁੱਛੋ, ਕਹੋ ਇੱਕ ਵਾਰੀ ਫੇਰ ਮੁੰਸ਼ੀ ਸਾਹਿਬ ਨੂੰ ਕਹੋ।
ਕਹਿ ਦਿੰਦਾ।
ਹਾਂ, ਕਹੋ ਜਾ ਕੇ।
ਕਹਿ ਦਿੰਦਾ।
ਬੜੀ ਜੱਦੋ-ਜਹਿਦ ਤੋਂ ਬਾਅਦ ਪੱਤਰਕਾਰਾਂ ਨੇ ਥਾਣੇ ਦਾ ਦਰਵਾਜ਼ਾ ਖੁਲਵਾ ਕੇ ਥਾਣੇਦਾਰ ਨਾਲ ਜੋ ਗੱਲਬਾਤ ਕੀਤੀ ਉਹ ਸੁਣੋ। ਹੁਣ ਪੁਲਿਸ ਦਾ ਕੀ ਕਹਿਣਾ ਹੈ।
ਤੇ ਮੈਂ ਏਰੀਏ ਦੇ ਵਿੱਚ ਪੈਟਰੋਲਿੰਗ ਤੇ ਸੀਗਾ। ਉਸ ਤੋਂ ਬਾਅਦ ਮੈਨੂੰ ਮੁਨਸ਼ੀ ਨੇ ਫੋਨ ਕੀਤਾ ਵੀ ਬੰਦਾ ਇੱਥੇ ਸਬ ਇੰਸਪੈਕਟਰ ਨਿਰਮਲ ਸਿੰਘ ਜੀ ਆ, ਜਿਹੜੇ ਆਪਣੇ ਐਡੀਸ਼ਨਲ ਐਸਐਚਓ ਲੱਗੇ ਆ ਉਹ ਕੋਈ ਬੰਦਾ ਇੱਥੇ ਲੈ ਕੇ ਆਏ ਸੀਗੇ ਜਿੱਦਾਂ ਤੇ ਬਾਕੀ ਉਹ ਆ ਰਹੇ ਆ, ਉਹਨਾਂ ਨਾਲ ਫੋਨ ਤੇ ਗੱਲਬਾਤ ਹੋਈ ਆ, ਉਹ ਆ ਕੇ ਜੋ ਵੀ ਹੈਗਾ ਵੈਰੀਫਾਈ ਕਰ ਲੈਣਗੇ।
ਜੀ, ਜੀ,
ਆਈਓ ਸਾਹਿਬ, ਆਪਣਾ ਨਾਮ ਕੀ ਹੈ?
ਕਿਸ ਕੇਸ ਲੈ ਕੇ ਆਂਦਾ ਇਹਨੂੰ?
ਹਾਂਜੀ।
ਕਿਸ ਕੇਸ ਲੈ ਕੇ ਆਂਦਾ ਬੰਦਾ?
ਉਹ ਅਸੀਂ ਬੰਦਾ ਤਾਂ ਉਹਨਾਂ ਨੇ ਲੈ ਕੇ ਆਂਦਾ ਆ, ਉਹ ਮੈਂ ਉਹ ਆ ਕੇ ਤੁਹਾਨੂੰ ਦੱਸ ਦੇਣਗੇ ਜੋ ਵੀ ਆ।
ਕਿੱਥੋਂ ਲਿਆਂਦਾ?
ਨਿਰਮਲ ਸਿੰਘ।
ਕਿੱਥੋਂ ਜੀ?
ਹਾਂਜੀ।
ਲਿਆਂਦਾ ਕਿੱਥੋਂ?
ਇਹ ਉਹਨਾਂ ਨੂੰ ਪਤਾ ਹੋਊਗਾ, ਪੀਪੀਆਰ ਮਾਲ ਤੋਂ ਦੱਸਦੇ ਆ, ਇਹ ਐਸਆਈ ਨਿਰਮਲ ਸਿੰਘ ਜੀ ਲੈ ਕੇ ਆਏ ਆ।
ਸਰ, ਜਿਹੜਾ ਵਿਅਕਤੀ- ਸਰ, ਜਿਹੜਾ ਵਿਅਕਤੀ ਲਿਆਂਦਾ
ਉਹਨਾਂ ਨੇ ਉਹ ਬਾਕੀ ਵੈਰੀਫਾਈ ਕਰਕੇ ਇਹਨਾਂ ਦਾ ਕੋਈ ਆਪਣੇ ਮਾਮਲਾ ਹੈਗਾ ਜੋ ਵੀ ਹੈਗਾ, ਉਹ ਤੁਹਾਨੂੰ ਵੈਰੀਫਾਈ ਕਰਕੇ ਦੱਸ ਦੇਣਗੇ।
ਤੁਸੀਂ ਬਹੁਤ ਵਧੀਆ ਅਫਸਰ ਹੋ, ਬੜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਦੇ ਹੋ। ਇਹ ਜਿਹੜਾ ਬੰਦਾ ਲਿਆਂਦਾ, ਨਾਮ ਕੀ ਇਹਦਾ? ਤੁਸੀਂ ਲਿਖਿਆ, ਨੋਟ ਕੀਤਾ ਸੀ।
ਨਾਮ ਤਾਂ ਮੈਂ ਵੈਰੀਫਾਈ ਕਰਕੇ ਇਹਨਾਂ ਦਾ ਦੱਸ ਦਿੰਦਾ ਤੁਹਾਨੂੰ।
ਜੀ, ਜੀ, ਜੀ।
ਹਾਂ, ਜੋ ਵੀ ਹੈ।
ਜੀ।
ਇਹਦਾ ਵਿਜੇ ਵਿਜੇ ਆ ਨਾਮ, ਪੀਸੀਆਰ ਰੇਹੜੀ ਤੇ ਖਾਣਾ ਖਾਂਦਾ ਸੀ ਇਹ।
ਅੱਛਾ ਜੀ।
ਉੱਥੋਂ ਇਹ ਦੱਸਦਾ ਵੀ ਮੈਨੂੰ ਆਪਣੇ ਇਹ ਜਿਹੜਾ ਬੰਦਾ ਕੰਪਲੇਂਟਡ ਆ ਉਹ ਨਾਲ ਸੀਗਾ, ਉਹਨਾਂ ਨੇ ਕੰਪਲੇਂਟ ਕੀਤੀ ਹੋਣੀ ਆ ਉਹਨਾਂ ਦੇ ਕੋਲ, ਤੇ ਉਸ ਤੋਂ ਬਾਅਦ ਇੱਥੇ ਬੁਲਾਇਆ ਉਹਨੂੰ ਇਹਨਾਂ ਨੇ।
ਜੀ
ਮਦਈ ਪਾਰਟੀ ਕੌਣ ਹੈ, ਕਿੱਥੇ ਦੀ ਰਹਿਣ ਵਾਲੀ ਹੈ?
ਮਦਈ ਦਾ ਕੋਲ ਹੀ ਬੈਠੇ, ਉਹਨਾਂ ਨੂੰ ਪੁੱਛ ਲਓ।
ਨਾਮ ਕੀ ਉਹਨਾਂ ਦਾ?
ਹਾਂਜੀ, ਉਹਨਾਂ ਨੂੰ ਪੁੱਛ ਲਓ, ਆ ਕੋਲ ਹੀ ਬੈਠੇ ਤੁਹਾਡੇ।
ਉਹਨਾਂ ਦਾ ਕੀ ਰੋਪ ਆ ਉਸ? ਨਹੀਂ, ਉਹਨਾਂ ਦਾ ਰੋਪ ਕੀ ਹੈ ਸਰ?
ਸਰ, ਉਹਨਾਂ ਨੇ ਤੁਹਾਨੂੰ ਕੀ ਸ਼ਿਕਾਇਤ ਦਿੱਤੀ?
ਸ਼ਿਕਾਇਤ ਜਿਹੜੀ ਆ ਮਤਲਬ ਕਹਿਣ ਦਾ ਉਹ ਉਹਨਾਂ ਨੂੰ ਦਿੱਤੀ ਆ ਨਿਰਮਲ ਸਿੰਘ ਨੇ, ਉਹਨਾਂ ਨੇ ਆ ਕੇ ਜੋ ਵੀ ਆ ਵੈਰੀਫਾਈ ਕਰਨਾ ਆ, ਕਰਕੇ ਉਹ ਤੋਂ ਬਾਅਦ ਤੁਹਾਨੂੰ ਦੱਸ ਦੇਣਗੇ ਜੋ ਵੀ ਆ।
ਜੀ। ਜੀ। ਜੀ ਸਰ, ਤੁਸੀਂ ਸਰ ਲਿਖ ਪੜਤ ਕੀਤੀ ਹੈ, ਯੁਵਕ ਤੁਹਾਡੇ ਕੋਲ ਖੜ੍ਹਾ, ਕਿਸ ਮਾਮਲੇ ਦੇ ਵਿੱਚ ਖੜ੍ਹਾ ਜੀ?
ਬਸ ਇਹਨਾਂ ਦੱਸ ਸਕਦਾ ਮੈਂ। ਭਾਜੀ ਮੈਂ ਜਿਹੜੀ ਗੱਲ ਕਰਦਾ, ਮੈਂ ਤੁਹਾਨੂੰ ਇੱਕੋ ਗੱਲ ਨਿਬੇੜਤੀ। ਮੈਂ ਬਾਹਰ ਡਿਊਟੀ ਅਫਸਰ ਸੀਗਾ ਮੌਜੂਦਾ ਆਪਣੇ ਏਰੀਏ ਦੇ ਵਿੱਚ। ਨਿਰਮਲ ਸਿੰਘ ਜਿਹੜੇ ਆ ਸਬ ਇੰਸਪੈਕਟਰ, ਉਹੀ ਇਹਨਾਂ ਨੂੰ ਬੰਦੇ ਨੂੰ ਲੈ ਕੇ ਆਏ, ਵੈਰੀਫਾਈ ਕਰਨ ਤੋਂ ਬਾਅਦ ਤੁਹਾਨੂੰ ਦੱਸ ਦੇਣਗੇ।
ਇਸ ਮੌਕੇ ਥਾਣੇਦਾਰ ਨੇ ਕਿਹਾ ਕਿ ਮੈਂ ਤਾਂ ਡਿਊਟੀ ਅਫਸਰ ਹਾਂ ਤੇ ਫੜੇ ਗਏ ਬੰਦੇ ਦਾ ਇਲਾਕਾ ਥਾਣਾ ਨੰਬਰ ਛੇ ਦੇ ਅਧੀਨ ਪੈਂਦਾ ਹੈ, ਜਿਸ ਕਾਰਨ ਫੜੇ ਹੋਏ ਬੰਦੇ ਨੂੰ ਥਾਣਾ ਨੰਬਰ ਛੇ ਦੀ ਪੁਲਿਸ ਨੂੰ ਸੌਂਪ ਦਿੱਤਾ। ਜਦੋਂ ਥਾਣਾ ਨੰਬਰ ਛੇ ਦੇ ਐਸਐਚਓ ਬਲਵਿੰਦਰ ਸਿੰਘ ਹੋਰਾਂ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਫੜੇ ਬੰਦੇ ਦਾ ਨਾਮ ਸਾਗਰ ਹੈ, ਜੋ ਕਿ ਇੱਕ ਏਜੰਟ ਦਾ ਕਰੀਬੀ ਹੈ, ਪਰ ਉਸ ਦੇ ਖਿਲਾਫ ਸਾਡੇ ਕੋਲ ਕੋਈ ਵੀ ਸ਼ਿਕਾਇਤ ਨਹੀਂ, ਜਿਸ ਕਾਰਨ ਪੁੱਛਗਿੱਛ ਤੋਂ ਬਾਅਦ ਉਸ ਨੂੰ ਛੱਡ ਦਿੱਤਾ ਗਿਆ ਤੇ ਨੌਜਵਾਨਾਂ ਦੇ ਮਾਮਲੇ ਦੀ ਜਾਂਚ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।